ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth Granth ਵੈਰਾਗ ਪ੍ਰਕਰਨ ਨੌਵਾਂ ਅਧਿਆਇ ਆਰੰਭ। ਰਾਮ ਜੀ ਕਹਿਣ ਲੱਗੇ, ਹੇ ਮਨੀਸ਼ਵਰ, ਜਿਵੇਂ ਕਮਲ ਪੱਤਰ ਉੱਪਰ ਜਲ ਦੀ ਬੂੰਦ ਨਹੀਂ ਠਹਿਰਦੀ, ਤਿਵੇਂ ਮਾਇਆ ਵੀ ਖਿਨ ਭੰਗਰ ਹੈ। ਜਿਵੇਂ ਜਲ ਤੋਂ ਤਰੰਗ ਉੱਠ ਕੇ ਨਾਸ਼ ਹੋ ਜਾਂਦੇ ਹਨ, ਤਿਵੇਂ ਮਾਇਆ ਵੀ ਵਧ ਕੇ ਨਾਸ਼ ਹੋ ਜਾਂਦੀ ਹੈ। ਹੇ ਮਨੀਸ਼ਵਰ, ਹਵਾ ਨੂੰ ਰੋਕਣਾ ਕਠਨ ਹੈ, ਪਰ ਉਸ ਨੂੰ ਵੀ ਕੋਈ ਰੋਕਦਾ ਹੈ ਤੇ ਆਕਾਸ਼ ਨੂੰ ਵੀ ਚੂਰਨਾ ਕਰਨਾ ਅਤੀ ਕਠਨ ਹੈ, ਉਸ ਨੂੰ ਵੀ ਕੋਈ ਚੂਰਨ ਕਰ ਦਿੰਦਾ ਹੈ। ਬਿਜਲੀ ਨੂੰ ਰੋਕਣਾ ਬਹੁਤ ਕਠਨ ਹੈ, ਉਸ ਨੂੰ ਵੀ ਕੋਈ ਰੋਕ ਲੈਂਦਾ ਹੈ, ਪਰ ਮਾਇਆ ਨੂੰ ਕੋਈ ਸਥਿਰ ਨਹੀਂ ਰੱਖ ਸਕਦਾ। ਜਿਵੇਂ ਸਹੇ ਦੇ ਸਿੰਗਾਂ ਨਾਲ ਕੋਈ ਮਰ ਨਹੀਂ ਸਕਦਾ ਤੇ ਸ਼ੀਸ਼ੇ ਦੇ ਉੱਪਰ ਜਿਵੇਂ ਮੋਤੀ ਨਹੀਂ ਠਹਿਰਦਾ, ਤਿਵੇਂ ਤਰੰਗ ਦੀ ਗੰਢ ਨਹੀਂ ਪੈਂਦੀ, ਤਿਵੇਂ ਮਾਇਆ ਸਥਿਰ ਨਹੀਂ ਰਹਿੰਦੀ। ਮਾਇਆ ਬਿਜਲੀ ਦੀ ਚਮਕ ਵਰਗੀ ਹੁੰਦੀ ਹੈ, ਜੋ ਲਿਸ਼ਕਾਰਾ ਮਾਰ ਕੇ ਝਟ ਪਟ ਹੀ ਨਾਸ਼ ਹੋ ਜਾਂਦੀ ਹੈ। ਜਿਹੜਾ ਮਨੁੱਖ ਮਾਇਆ ਨੂੰ ਪਾ ਕੇ ਭੋਗਾਂ ਦੀ ਇੱਛਾ ਕਰਦਾ ਹੈ, ਉਹ ਮੁਸੀਬਤ ਦਾ ਪਾਤਰ ਹੈ। ਉਸ ਦਾ ਜਿਊਣ ਨਾਲੋਂ ਮਰਨਾ ਚੰਗਾ ਹੈ। ਜਿਊਣ ਦੀ ਆਸ ਮੂਰਖ ਕਰਦੇ ਹਨ। ਜਿਵੇਂ ਇਸਤਰੀ ਗਰਭ ਦੀ ਇੱਛਾ ਆਪਣੇ ਦੁੱਖ ਵਾਸਤੇ ਕਰਦੀ ਹੈ, ਤਿਵੇਂ ਹੀ ਜਿਊਣ ਦੀ ਆਸ ਮਨੁੱਖ ਆਪਣੇ ਨਾਸ਼ ਵਾਸਤੇ ਕਰਦੇ ਹਨ। ਗਿਆਨਵਾਨ ਪੁਰਸ਼ ਜਿਨ੍ਹਾਂ ਦੀ ਪਰਮ ਪਦ ਵਿੱਚ ਸਥਿਤ ਹੈ ਤੇ ਜਿਹੜੇ ਇਸ ਅਵਸਥਾ ਤੋਂ ਤ੍ਰਿਪਤ ਹੋਏ ਹਨ, ਉਹਨਾਂ ਦਾ ਜਿਉਣਾ ਸੁੱਖ ਵਾਸਤੇ ਹੈ। ਉਹਨਾਂ ਦੇ ਜਿਉਣ ਨਾਲ ਹੋਰਨਾਂ ਦੇ ਕਾਰਜ ਵੀ ਸਫਲ ਹੁੰਦੇ ਹਨ ਤੇ ਉਹਨਾਂ ਦਾ ਜਿਉਣਾ ਚਿੰਤਾਮਨ ਦੀ ਨਿਆਈਂ ਸ੍ਰੇਸ਼ਟ ਹੈ। ਜਿਨ੍ਹਾਂ ਮਨੁੱਖਾਂ ਨੂੰ ਸਦਾ ਭੋਗਾਂ ਦੀ ਇੱਛਾ ਰਹਿੰਦੀ ਹੈ ਤੇ ਉਹ ਆਤਮ ਪਦ ਤੋਂ ਬੇਮੁਖ ਹਨ, ਉਹਨਾਂ ਦਾ ਜਿਉਣਾ ਕਿਸੇ ਸੁੱਖ ਵਾਸਤੇ ਨਹੀਂ ਹੈ। ਉਹ ਮਨੁੱਖ ਨਹੀਂ, ਮੂਰਖ ਹਨ। ਜਿਵੇਂ ਬ੍ਰਿਛ, ਪੰਛੀ ਤੇ ਪਸ਼ੂ ਦਾ ਜਿਉਣਾ ਹੈ, ਤਿਵੇਂ ਉਹਨਾਂ ਮਨੁੱਖਾਂ ਦਾ ਜਿਉਣਾ ਹੈ। ਹੇ ਮਨੀਸ਼ਵਰ, ਜਿਹੜਾ ਪੁਰਸ਼ ਸ਼ਾਸਤਰ ਪੜ੍ਹਦਾ ਹੈ, ਜੇ ਉਸਨੇ ਪ੍ਰਾਪਤ ਕਰਨ ਯੋਗ ਪਦ ਨਹੀਂ ਪਾਇਆ ਤਾਂ ਸ਼ਾਸਤਰ ਉਸ ਲਈ ਭਾਰ ਰੂਪ ਹੈ। ਜਿਵੇਂ ਹੋਰ ਭਾਰ ਹੁੰਦਾ ਹੈ, ਤਿਵੇਂ ਪੜ੍ਹਨ ਦਾ ਵੀ ਭਾਰ ਹੈ। ਜਿਹੜਾ ਮਨੁੱਖ ਪੜ੍ਹ ਕੇ ਸਿਰਫ ਚਰਚਾ ਹੀ ਕਰਦਾ ਹੈ ਤੇ ਪੜ੍ਹੇ ਦੇ ਸਾਰ ਨੂੰ ਗ੍ਰਹਿਣ ਨਹੀਂ ਕਰਦਾ, ਤਾਂ ਇਹ ਵੀ ਭਾਰ ਹੈ।
ਹੇ ਮੁਨੀਸ਼ਵਰ, ਇਹ ਮਨ ਆਕਾਸ਼ ਰੂਪ ਹੈ। ਜੇ ਮਨ ਵਿੱਚ ਸ਼ਾਂਤੀ ਨਹੀਂ ਆਈ ਤਾਂ ਮਨ ਵੀ ਉਸ ਲਈ ਭਾਰ ਹੈ। ਜਿਹੜਾ ਮਨੁੱਖ ਸਰੀਰ ਪਾ ਕੇ ਉਸ ਦਾ ਅਭਿਮਾਨ ਨਹੀਂ ਤਿਆਗਦਾ ਤਾਂ ਇਹ ਸਰੀਰ ਪਾਉਣਾ ਵੀ ਉਸ ਲਈ ਨਿਹਫਲ ਹੈ। ਇਸ ਦਾ ਜਿਉਣਾ ਤਦ ਹੀ ਸ੍ਰੇਸ਼ਟ ਹੈ ਜਦੋਂ ਉਹ ਇਹ ਆਤਮ ਪਦ ਨੂੰ ਪ੍ਰਾਪਤ ਕਰੇ, ਨਹੀਂ ਤਾਂ ਉਸ ਦਾ ਜਿਉਣਾ ਵਿਅਰਥ ਹੈ। ਆਤਮ ਪਦ ਦੀ ਪ੍ਰਾਪਤੀ ਅਭਿਆਸ ਨਾਲ ਹੁੰਦੀ ਹੈ। ਜਿਵੇਂ ਧਰਤੀ ਪੁੱਟਣ ਨਾਲ ਜਲ ਨਿਕਲਦਾ ਹੈ, ਤਿਵੇਂ ਅਭਿਆਸ ਨਾਲ ਆਤਮ ਪਦ ਦੀ ਪ੍ਰਾਪਤ ਹੁੰਦੀ ਹੈ। ਜਿਹੜੇ ਮਨੁੱਖ ਆਤਮ ਪਦ ਤੋਂ ਬੇਮੁਖ ਹੋ ਕੇ ਆਸ ਦੀ ਫਾਹੀ ਵਿੱਚ ਫਸੇ ਹਨ, ਉਹ ਸੰਸਾਰ ਵਿੱਚ ਭਟਕਦੇ ਰਹਿੰਦੇ ਹਨ। ਹੇ ਮੁਨੀਸ਼ਵਰ, ਜਿਵੇਂ ਸਮੁੰਦਰ ਵਿੱਚ ਲਹਿਰਾਂ ਉਤਪੰਨ ਹੋ ਕੇ ਨਾਸ਼ ਹੋ ਜਾਂਦੀਆਂ ਹਨ, ਤਿਵੇਂ ਮਾਇਆ ਵੀ ਖਿਨ ਭੰਗਰ ਹੈ। ਇਸ ਨੂੰ ਪ੍ਰਾਪਤ ਕਰਕੇ ਜਿਹੜਾ ਪੁਰਸ਼ ਅਭਿਮਾਨ ਕਰਦਾ ਹੈ, ਉਹ ਮੂਰਖ ਹੈ। ਜਿਵੇਂ ਬਿੱਲੀ ਚੂਹੇ ਨੂੰ ਫੜਨ ਲਈ ਉਸ ਦੇ ਪਿੱਛੇ ਨਹੀਂ ਰਹਿੰਦੀ ਹੈ, ਤਿਵੇਂ ਮਾਇਆ ਉਸ ਪੁਰਸ਼ ਨੂੰ ਨਰਕ ਵਿੱਚ ਪਾਉਣ ਲਈ ਉਸ ਦੇ ਮਗਰ ਲੱਗੀ ਰਹਿੰਦੀ ਹੈ। ਜਿਵੇਂ ਬੁੱਕ ਵਿੱਚ ਜਲ ਨਹੀਂ ਠਹਿਰਦਾ, ਤਿਵੇਂ ਮਾਇਆ ਵੀ ਨਹੀਂ ਠਹਿਰਦੀ। ਇਹੋ ਜਿਹੀ ਖਿਨ ਭੰਗਰ ਮਾਇਆ ਤੇ ਸਰੀਰ ਨੂੰ ਪਾ ਕੇ ਜਿਹੜਾ ਮਨੁੱਖ ਭੋਗਾਂ ਦੀ ਤ੍ਰਿਸ਼ਨਾ ਕਰਦਾ ਹੈ, ਉਹ ਮਹਾ ਮੂਰਖ ਹੈ। ਉਹ ਮੌਤ ਦੇ ਮੂੰਹ ਵਿੱਚ ਪਿਆ ਹੋਇਆ ਜਿਉਣ ਦੀ ਆਸ ਕਰਦਾ ਹੈ। ਜਿਵੇਂ ਸੱਪ ਦੇ ਮੂੰਹ ਵਿੱਚ ਫਸਿਆ ਮੂਰਖ ਡੱਡੂ ਮੱਛਰ ਖਾਣ ਦੀ ਇੱਛਾ ਕਰਦਾ ਹੈ, ਤਿਵੇਂ ਜੋ ਪੁਰਸ਼ ਮੌਤ ਦੇ ਮੂੰਹ ਵਿੱਚ ਪਿਆ ਹੋਇਆ ਭੋਗਾਂ ਦੀ ਇੱਛਾ ਕਰਦਾ ਹੈ, ਉਹ ਮਹਾ ਮੂਰਖ ਹੈ। ਜਦੋਂ ਜਵਾਨੀ ਨਦੀ ਦੇ ਪ੍ਰਵਾਹ ਦੀ ਤਰ੍ਹਾਂ ਚਲੀ ਜਾਂਦੀ ਹੈ, ਫਿਰ ਬੁਢਾਪਾ ਆ ਕੇ ਘੇਰ ਲੈਂਦਾ ਹੈ। ਇਸ ਅਵਸਥਾ ਵਿੱਚ ਬੜੇ ਦੁੱਖ ਪ੍ਰਗਟ ਹੁੰਦੇ ਹਨ ਤੇ ਸਰੀਰ ਕਮਜ਼ੋਰ ਹੋ ਜਾਂਦਾ ਹੈ, ਫਿਰ ਨਾਸ਼ ਹੋ ਜਾਂਦਾ ਹੈ। ਆਖਰ ਇੱਕ ਖਿੰਨ ਵੀ ਮੌਤ ਇਸ ਨੂੰ ਨਹੀਂ ਵਿਸਾਰਦੀ। ਜਿਵੇਂ ਮਹਾਕਾਮੀ ਮਨੁੱਖ ਸੋਹਣੀ ਇਸਤਰੀ ਵੇਖਣ ਤੋਂ ਬਿਨਾਂ ਨਹੀਂ ਰਹਿੰਦਾ, ਤਿਵੇਂ ਮੌਤ ਮਨੁੱਖ ਨੂੰ ਦੇਖੇ ਬਿਨਾਂ ਨਹੀਂ ਰਹਿੰਦੀ। ਹੇ ਮੁਨੀਸ਼ਵਰ, ਮੂਰਖ ਮਨੁੱਖ ਦਾ ਜਿਉਣਾ ਦੁੱਖ ਵਾਸਤੇ ਹੈ। ਜਿਵੇਂ ਬਿਰਧ ਮਨੁੱਖ ਦਾ ਜਿਉਣਾ ਦੁੱਖ ਦਾ ਕਾਰਨ ਹੈ, ਤਿਵੇਂ ਅਗਿਆਨੀ ਦਾ ਜਿਉਣਾ ਵੀ ਦੁੱਖ ਦਾ ਕਾਰਨ ਹੈ। ਉਸ ਦਾ ਬਹੁਤ ਜਿਉਣ ਨਾਲੋਂ ਮਰਨਾ ਸ੍ਰੇਸ਼ਟ ਹੈ। ਜਿਸ ਮਨੁੱਖ ਨੇ ਮਨੁੱਖਾ ਸਰੀਰ ਪਾ ਕੇ ਆਤਮ ਪਦ ਪ੍ਰਾਪਤ ਕਰਨ ਦਾ ਯਤਨ ਨਹੀਂ ਕੀਤਾ, ਉਸ ਨੇ ਆਪਣੇ ਆਪ ਦਾ ਨਾਸ਼ ਕੀਤਾ ਹੈ ਤੇ ਉਹ ਆਤਮ ਹਤਿਆਰਾ ਹੈ। ਹੇ ਮੁਨੀਸ਼ਵਰ, ਇਹ ਮਾਇਆ ਬਹੁਤ ਸੋਹਣੀ ਪ੍ਰਤੀਤ ਹੁੰਦੀ ਹੈ, ਪਰ ਅੰਤ ਨੂੰ ਨਾਸ਼ ਹੋ ਜਾਂਦੀ ਹੈ। ਜਿਵੇਂ ਲੱਕੜ ਨੂੰ ਅੰਦਰੋਂ ਘੁਣ ਖਾ ਜਾਂਦਾ ਹੈ ਤੇ ਬਾਹਰੋਂ ਬਹੁਤ ਸੋਹਣੀ ਦਿਖਾਈ ਦਿੰਦੀ ਹੈ, ਤਿਵੇਂ ਇਹ ਮਨੁੱਖ ਬਾਹਰੋਂ ਸੁੰਦਰ ਦਿਸਦਾ ਹੈ, ਪਰ ਅੰਦਰੋਂ ਉਸ ਨੂੰ ਤ੍ਰਿਸ਼ਨਾ ਖਾ ਜਾਂਦੀ ਹੈ। ਜਿਹੜਾ ਮਨੁੱਖ ਪਦਾਰਥ ਨੂੰ ਸੱਚ ਤੇ ਸੁੱਖ ਰੂਪੀ ਜਾਣ ਕੇ ਸੁੱਖਾਂ ਵਾਸਤੇ ਆਸਰਾ ਲੈਂਦਾ ਹੈ, ਉਹ ਸੁਖੀ ਨਹੀਂ ਹੁੰਦਾ। ਜਿਵੇਂ ਕੋਈ ਨਦੀ ਵਿੱਚ ਸੱਪ ਨੂੰ ਫੜ ਕੇ ਪਾਰ ਹੋਣਾ ਚਾਹੇ ਤਾਂ ਪਾਰ ਨਹੀਂ ਉਤਰ ਸਕਦਾ, ਉਹ ਮੂਰਖਤਾ ਕਰਕੇ ਡੁੱਬੇਗਾ। ਤਿਵੇਂ ਜਿਹੜਾ ਮਨੁੱਖ ਸੰਸਾਰ ਦੇ ਪਦਾਰਥਾਂ ਨੂੰ ਸੁੱਖ ਰੂਪ ਜਾਣ ਕੇ ਉਹਨਾਂ ਦਾ ਆਸਰਾ ਲੈਂਦਾ ਹੈ, ਉਹ ਸੁੱਖ ਨਹੀਂ ਪਾਉਂਦਾ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦਾ ਹੈ। ਹੇ ਮੁਨੀਸ਼ਵਰ, ਇਹ ਸੰਸਾਰ ਇੰਦਰ ਧਨੁਖ ਦੀ ਨਿਆਈ ਹੈ। ਜਿਵੇਂ ਸਤਰੰਗੀ ਪੀਂਘ ਬਹੁਤ ਰੰਗਾਂ ਦੀ ਦਿਖਾਈ ਦਿੰਦੀ ਹੈ, ਪਰ ਉਸ ਤੋਂ ਕੋਈ ਕੰਮ ਨਹੀਂ ਸੌਰਦਾ, ਤਿਵੇਂ ਇਹ ਸੰਸਾਰ ਭਰਮ ਮਾਤਰ ਹੈ। ਇਸ ਤੋਂ ਸੁੱਖ ਦੀ ਇੱਛਾ ਰੱਖਣੀ ਵਿਅਰਥ ਹੈ। ਇਸ ਤਰ੍ਹਾਂ ਜਗਤ ਨੂੰ ਅਸੱਤ ਰੂਪ ਜਾਣ ਕੇ ਮੈਂ ਵਾਸ਼ਨਾ ਰਹਿਤ ਹੋਣ ਦੀ ਇੱਛਾ ਕੀਤੀ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।